ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ mitti ਦੇ ਨਾਲ ਤੇ ਮੈਂ ਹਾਂ ਕਰਨ ਸ਼ਰਮਾ। ਸਾਡਾ ਖਾਸ ਪ੍ਰੋਗਰਾਮ ਕੋਰੀਆਂ ਕਰਾਰੀਆਂ 'ਚ ਤੁਹਾਡਾ ਸਵਾਗਤ। ਗੱਲਾਂ ਕੋਰੀਆਂ ਵੀ ਹੋਣਗੀਆਂ ਤੇ ਕਰਾਰੀਆਂ ਵੀ ਹੋਣਗੀਆਂ। ਕਹਿੰਦੇ ਆ ਵੀ ਸਿਆਸਤ ਤਿਲਕਣਬਾਜ਼ੀ ਦਾ ਖੇਲ। simranjit singh mann ਸਾਹਿਬ ਦੀ ਜ਼ੁਬਾਨ ਤਿਲਕੀ ਹੈ, ਕਿਤੇ ਵੋਟ ਬੈਂਕ ਨਾ ਤਿਲਕ ਜਾਵੇ। ਨਾਲ ਦੀ ਨਾਲ ਅੱਜ ਦੁਆਬੇ ਵੀ ਚੱਲਾਂਗੇ, ਗੱਲ jalandhar ਦੀ ਹੋਏਗੀ। ਸਾਡੇ ਨਾਲ ਬਾਈ ਹਰਵਿੰਦਰ ਸਿੰਘ ਨੇ ਮੁਕਾਰੋਂਪੁਰ ਵਾਲੇ। ਵੀਰੇ ਸਤਿ ਸ਼੍ਰੀ ਅਕਾਲ। ਜਿਵੇਂ ਮਾਨ ਸਾਹਿਬ ਦੀ ਜ਼ੁਬਾਨ ਤਿਲਕੀ, ਡਰ ਬਣਿਆ ਹੋਇਆ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਕਿਤੇ ਵੋਟ ਬੈਂਕ ਨਾ ਤਿਲਕ ਜੇ।
ਦੇਖੋ, ਜਿੱਥੇ ਤੱਕ ਸਰਦਾਰ simranjit singh mann ਹੋਰਾਂ ਦਾ ਸ਼ਖਸੀਅਤ ਦਾ ਸੰਬੰਧ ਹੈ, ਉਹ ਇੱਕ ਬੁਲੰਦ ਸ਼ਖਸੀਅਤ ਦੇ ਮਾਲਕ ਨੇ।
ਹੂੰ ਜੀ
ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਗੋਲਡਨ ਟੈਂਪਲ ਦੇ ਉੱਤੇ ਭਾਰਤ ਸਰਕਾਰ ਵੱਲੋਂ ਹਮਲਾ ਹੋਇਆ ਏ, ਉਸ ਤੋਂ ਬਾਅਦ ਉਹ ਰੂਪੋਸ਼ ਹੋ ਗਏ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਫਰਾਰੀ ਕੱਟੀ, ਨੇਪਾਲ ਦੇ ਬਾਰਡਰ ਦੇ ਉੱਤੋਂ ਫੜੇ ਜਾਂਦੇ ਨੇ।
ਹੂੰ
ਉਸ ਤੋਂ ਫੜਨ ਤੋਂ ਬਾਅਦ ਭਾਗਲਪੁਰ ਦੀ ਜੇਲ੍ਹ ਦੇ ਵਿੱਚ ਕਾਫੀ ਲੰਬਾ ਸਮਾਂ ਰਹੇ। ਲੇਕਿਨ ਉੱਨੀ ਸੌ ਉਣਾਨਵੇਂ ਦੇ ਵਿੱਚ ਜਿਹੜਾ ਅੱਜ ਕੱਲ੍ਹ ਖਡੂਰ ਸਾਹਿਬ ਹਲਕਾ ਕਰਨ, ਉਸ ਸਮੇਂ ਦਾ ਨਾਮ ਤਰਨ ਤਾਰਨ ਸੀ, ਉੱਥੇ ਤੋਂ ਇੱਕ ਰਿਕਾਰਡ ਵੋਟਾਂ ਨਾਲ ਜਿੱਤਦੇ ਨੇ ਤੇ ਬਾਹਰ ਆਉਂਦੇ ਨੇ।
ਜੀ ਹੂੰ ਹੂੰ
ਤੇ ਮਾਨ ਸਾਹਿਬ ਦੇ ਉੱਤੇ ਅੱਜ ਤੱਕ ਕਿਰਦਾਰ ਦਾ, ਵਿਚਾਰ ਦਾ ਕਦੇ ਵੀ ਕੋਈ ਸ਼ੰਕਾ ਸ਼ੁਬਾ ਖੜਾ ਨਹੀਂ ਹੋਇਆ।
ਹੂੰ
ਉਹਨਾਂ ਨੇ ਹਮੇਸ਼ਾ ਪੰਥ ਅਤੇ ਕੌਮ ਦੀ ਗੱਲ ਕੀਤੀ ਹੈ, ਪੰਜਾਬ ਦੀ ਗੱਲ ਕੀਤੀ ਹੈ, ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਹੈ।
ਜੀ ਜੀ
ਪਰ ਮਾਨ ਸਾਹਿਬ ਦੇ ਵਿੱਚ ਇੱਕ ਪ੍ਰੋਬਲਮ ਕਾਫੀ ਲੰਬੇ ਸਮੇਂ ਤੋਂ ਰਹੀ ਹੈ।
ਹੂੰ
ਉਹ ਪ੍ਰੋਬਲਮ ਹੈ ਕਿ ਉਹ ਅਕਸਰ ਇਹੋ ਜਿਹੇ ਟਾਈਮ ਇਹੀਆਂ ਜਿਹੀਆਂ ਟਿੱਪਣੀਆਂ ਕਰ ਜਾਂਦੇ ਨੇ ਜਿਹੜੀਆਂ ਕਿ ਉਹਨਾਂ ਦਾ ਹਮੇਸ਼ਾ ਨੁਕਸਾਨ ਕਰਦੀਆਂ ਨੇ।
ਹੂੰ
ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ। ਇੱਕ ਸਮੇਂ ਉਹਨਾਂ ਨੇ ਇੱਕ ਗਦਾਰਾਂ ਦੀ ਸੂਚੀ ਬਣਾਤੀ।
ਹੂੰ ਹੂੰ
ਉਹਨਾਂ ਗਦਾਰਾਂ ਦੇ ਵਿੱਚ ਕੁਝ ਮੁਸਲਮਾਨ ਪੀਰਾਂ ਫਕੀਰਾਂ ਦੇ ਨਾਮ, ਜਿਹੜੇ ਵੱਡੇ ਆਗੂ ਸੀ, ਉਹਨਾਂ ਦੇ ਨਾਮ ਵੀ ਆ ਗਏ। ਜਿਹੜਾ ਮਲੇਰਕੋਟਲੇ ਦਾ ਬੈਲਟ ਹੈ, ਜਿੱਥੇ ਜ਼ਿਆਦਾਤਰ ਮੁਹੰਮਦਨ ਵੋਟ ਬੈਂਕ ਹੈ, ਉਹਨਾਂ ਦਾ ਪੱਕਾ ਵੋਟ ਬੈਂਕ ਸੀ, ਉਹ ਕਾਫੀ ਹੱਦ ਤੱਕ ਇੱਕ ਵਾਰੀ ਮਾਨ ਸਾਹਿਬ ਤੋਂ ਪਾਸੇ ਹੋ ਗਿਆ।
ਹੂੰ
ਤਾਂ ਇਹ ਬਹੁਤ ਵੱਡੀ ਉਹਨਾਂ ਦੀ ਭੁੱਲ ਸੀ।
ਹੂੰ ਜੀ
ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਦਾ ਬਿਆਨ ਇੱਕ ਵਾਰੀ ਉਹਨਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਬਾਰੇ ਵੀ ਦੇ ਦਿੱਤਾ ਕਿ ਮੈਂ ਉਹਨਾਂ ਨੂੰ ਸ਼ਹੀਦ ਨਹੀਂ ਮੰਨਦਾ।
ਹੂੰ
ਠੀਕ ਹੈ, ਤੁਹਾਡੀ ਆਪਣੀ ਫਿਲਾਸਫੀ ਹੋ ਸਕਦੀ ਹੈ, ਲੇਕਿਨ ਜਿਹਨੂੰ ਲੋਕ ਸ਼ਹੀਦ ਮੰਨਦੇ ਨੇ ਉਹਦੇ ਬਾਰੇ ਆਪਾਂ ਨਾ ਟਿੱਪਣੀ ਕੀਤੀ ਜਾਵੇ, ਟਿੱਪਣੀ ਨਾ ਕਰੋ। ਸੋ ਉਸ ਤੋਂ ਅੱਗੇ ਗੱਲ ਇਹ ਆ ਕਿ ਮਾਨ ਸਾਹਿਬ ਹੋਰਾਂ ਦੀ ਹੁਣ ਫਿਰ ਜ਼ੁਬਾਨ ਫਿਸਲ ਗਈ ਹੈ, ਵੋਟਾਂ ਦੇ ਦਿਨ ਚੱਲਦੇ ਨੇ
ਜੀ ਜੀ ਜੀ
ਤੇ ਹੁਣ ਜਿਨ੍ਹਾਂ ਕਿਸਾਨਾਂ ਦੇ ਸਿਰ ਪਰ ਮਾਨ ਸਾਹਿਬ ਚੋਣ ਲੜ ਰਹੇ ਨੇ ਤੇ ਉਹਨਾਂ ਨੂੰ ਤੁਸੀਂ ਟੱਕੇ ਟੱਕੇ ਦੇ ਕਹਿੰਦੇ ਹੋ, ਇਹ ਮਾਨ ਸਾਹਿਬ ਵਾਸਤੇ ਬੜਾ ਘਾਤਕ ਹੋਏਗਾ।
ਹੂੰ ਬੜਾ
ਵੋਟਾਂ 'ਚ ਭਾਵੇਂ ਅਜੇ ਕਾਫੀ ਦਿਨ ਹੈਗੇ ਨੇ ਤੇ ਮਾਨ ਸਾਹਿਬ ਹੋਰਾਂ ਨੂੰ ਇਹ ਭੁੱਲ ਆਪਣੀ ਨੂੰ ਸੁਧਾਰ ਲੈਣਾ ਚਾਹੀਦਾ।
ਹੂੰ ਹੂੰ
ਅਗਰ ਉਹਨਾਂ ਨੇ ਇਹ ਭੁੱਲ ਨਾ ਸੁਧਾਰੀ ਤਾਂ ਉਹਨਾਂ ਦਾ ਨੁਕਸਾਨ ਹੋਏਗਾ।
ਹੂੰ
ਅੱਜ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਵੇਖਦੇ ਹਾਂ, ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਮਾਨ ਸਾਹਿਬ ਦੀ ਕੱਲ੍ਹ ਤੱਕ ਬੱਲੇ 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 ਹੋ ਰਹੀ ਸੀ, ਅੱਜ ਉਸ ਦੇ ਉੱਤੇ ਥੋੜ੍ਹੀ ਜਿਹੀ ਥੱਲੇ ਥੱਲੇ ਹੋ ਰਹੀ ਹੈ, ਜਿਹੜਾ ਕਿ ਬੜਾ ਮਾੜਾ ਕੰਮ ਹੈ।
ਹੂੰ ਥੱਲੇ ਥੱਲੇ ਹੋ।
ਤੇ ਮਾਨ ਸਾਹਿਬ ਹੋਰਾਂ ਨੂੰ ਆਪਣੀ ਜ਼ੁਬਾਨ ਨੂੰ ਜ਼ਰੂਰ ਅੱਗੇ ਤੋਂ ਸੋਚ ਸਮਝ ਕੇ, ਖਾਸ ਕਰਕੇ ਵੋਟਾਂ ਦੇ ਦਿਨਾਂ ਦੇ ਵਿੱਚ ਬੋਲਣਾ ਚਾਹੀਦਾ।
ਹੂੰ ਹੂੰ
ਵੋਟਾਂ ਦੇ ਦਿਨਾਂ ਦੇ ਵਿੱਚ ਤੁਹਾਡੀ ਜ਼ੁਬਾਨ ਚੋਂ ਗੱਲ ਨਿਕਲੀ, ਜਿਵੇਂ ਸਿਆਣੇ ਕਹਿੰਦੇ ਨੇ ਨਾ, ਕਹਿੰਦੇ ਗੱਲ ਕਹਿੰਦੀ ਆ ਬੰਦੇ ਨੂੰ, ਤੂੰ ਮੈਨੂੰ ਮੂੰਹ ਚੋਂ ਕੱਢ, ਮੈਂ ਤੈਨੂੰ ਪਿੰਡ ਚੋਂ ਕਢਾਉਣੀ ਆ।
ਹੂੰ ਹੂੰ
ਸੋ ਇਦਾਂ ਦੀ ਗੱਲ ਨਹੀਂ ਮਾਨ ਸਾਹਿਬ ਹੋਰਾਂ ਨੂੰ ਕਰਨੀ ਚਾਹੀਦੀ।
ਬਿਲਕੁਲ, ਮਾਨ ਸਾਹਿਬ ਦਾ ਸਤਿਕਾਰ ਵੀ ਹੈ, ਬਹੁਤ ਸਾਰੇ ਸਾਰੇ ਲੋਕ ਗੁੱਸਾ ਨਹੀਂ ਕਰਨਗੇ, ਪਰ ਵੋਟ ਤਾਂ ਇੱਕ ਵੀ ਕੀਮਤੀ ਹੁੰਦੀ ਹੈ ਚੋਣਾਂ ਦੇ ਵਿੱਚ। ਜਿਹੜੇ ਕਿਸਾਨਾਂ ਦੇ ਨਾਂ ਦੇ ਉੱਤੇ ਉਹਨਾਂ ਨੇ ਇੰਨਾ ਵੱਡਾ ਸਟਰਗਲ ਜਾਂ ਘੋਲ ਵੀ ਲੜਿਆ, ਕਿਸਾਨਾਂ ਲਈ ਸਟੈਂਡ ਲਿਆ, ਜਦੋਂ ਹੁਣ ਮਹਾਰਾਣੀ ਨੂੰ ਘੇਰਨ ਗਏ ਕਿਸਾਨ ਤਾਂ ਮਹਾਰਾਣੀ ਨੂੰ ਇੱਕ ਰਿਸਪੈਕਟਿਡ ਲੇਡੀਜ਼ ਕਿਹਾ ਤੇ ਕਹਿਤਾ ਵੀ ਉਹਨਾਂ ਨੂੰ BJP 'ਚ ਨਹੀਂ ਜਾਣਾ ਚਾਹੀਦਾ ਸੀ, ਕਿੱਥੇ ਉਹਨਾਂ ਦਾ ਟਕੇ ਟਕੇ ਦੇ ਲੋਕ ਉਹਨਾਂ ਦਾ ਜਿਹੜਾ ਹੈਗਾ ਘਿਰਾਵ ਕਰ ਰਹੇ ਨੇ, ਸਵਾਲ ਕਰ ਰਹੇ ਨੇ। ਤਾਂ ਕਿਸਾਨਾਂ, ਕਿਉਂਕਿ ਕਿਸਾਨ ਬੈਲਟ ਹੈ sangrur, sangrur ਦੀ ਖਾਸ ਕਰ ਗੱਲ ਕਰੀਏ ਤਾਂ ਮਾਨ ਸਾਹਿਬ ਨੂੰ ਆਪਣੀ ਜਿਹੜੀ ਇਹ ਗਲਤੀ ਉਹਨਾਂ ਕੋਲੇ ਹੋ ਗਈ, ਕਿਵੇਂ ਸੈੱਟ ਕਰਨੀ ਚਾਹੀਦੀ?
ਦੇਖੋ, ਜਿਸ ਸੰਦਰਭ ਦੇ ਵਿੱਚ ਮਾਨ ਸਾਹਿਬ ਹੋਰਾਂ ਨੇ ਇਹ ਟਿੱਪਣੀ ਕੀਤੀ ਹੈ, ਉਹ ਪਟਿਆਲੇ ਤੋਂ ਹੀ ਸ਼ੁਰੂ ਹੁੰਦੀ ਹੈ।
ਹੂੰ
ਆਪਾਂ ਨੇ ਕੱਲ੍ਹ ਵੀ ਇਸ ਘਟਨਾ ਦਾ ਜ਼ਿਕਰ ਕੀਤਾ ਸੀ।
ਜੀ ਜੀ।
ਉਸ ਘਟਨਾ ਤੋਂ ਬਾਅਦ ਹਰਵਿੰਦਰ ਸਿੰਘ ਹਰਪਾਲਪੁਰ ਹੋਰਾਂ ਦੇ ਉੱਤੇ ਇੱਕ ਮੁਕੱਦਮਾ ਦਰਜ ਹੋ ਜਾਂਦਾ ਹੈ। ਅਗਰ ਉਹ ਦੋਸ਼ੀ ਨੇ ਤਾਂ ਉਹਨਾਂ ਨੂੰ ਜ਼ਰੂਰ ਉਸ ਦੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ ਹੂੰ
ਪਰ ਕਰਨ ਜੀ, ਇੱਕ ਗੱਲ ਹੋਰ ਵੀ ਹੈ, ਕਿਸੇ ਵੀ ਨਿਰਦੋਸ਼ ਨੂੰ ਬਿਨਾਂ ਮਤਲਬ ਦੇ ਉੱਤੋਂ ਸਿਆਸੀ ਰੰਜਿਸ਼ ਦੇ ਕਾਰਨ ਟੰਗਣਾ ਵੀ ਨਹੀਂ ਚਾਹੀਦਾ।
ਹੂੰ
ਅਗਰ ਸਰਦਾਰ ਹਰਵਿੰਦਰ ਸਿੰਘ ਹਰਪਾਲਪੁਰ ਉੱਥੇ ਮੌਜੂਦ ਹਨ, ਉਸ ਤੋਂ ਬਾਅਦ ਉਹਨਾਂ ਨੇ ਧੱਕਾ ਮੁੱਕਾ ਕੀਤਾ ਏ, ਉਸ ਦੇ ਕਾਰਨ ਮੌਤ ਹੋਈ ਹੈ, ਤਾਂ ਜ਼ਰੂਰ ਸਜ਼ਾ ਮਿਲੇ।
ਹੂੰ ਹੂੰ
ਲੇਕਿਨ ਕੱਲ੍ਹ ਮੈਂ ਉਹਨਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਯਾਰ ਮੈਂ ਤੇ ਆਪਣੇ ਆਪ ਨੂੰ ਫਾਹੇ ਟੰਗ ਲਾਂਗਾ ਅਗਰ ਜੇ ਮੈਂ ਇਦਾਂ ਦਾ ਕੁਝ ਕੀਤਾ ਹੋਵੇ।
ਹੂੰ ਹੂੰ
ਮੈਂ ਬਿਲਕੁਲ ਕਹਿਣਾ ਕਿ ਅਗਰ ਇਦਾਂ ਦੀ ਕੋਈ ਪੋਜੀਸ਼ਨ ਹੈ ਤਾਂ ਕਿਸੇ ਵੀ ਨਿਰਦੋਸ਼ ਆਦਮੀ ਨੂੰ ਇਦਾਂ ਦਾ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ। ਰਹੀ ਗੱਲ ਮਾਨ ਸਾਹਿਬ ਦੀ,
ਜਿੱਥੇ ਤੱਕ ਮਾਨ ਸਾਹਿਬ ਦਾ ਸੰਬੰਧ ਹੈ, ਮਾਨ ਸਾਹਿਬ ਦੇਖੋ ਸਪੋਰਟ ਤੇ ਕਰਨੀ ਬਣਦੀ ਹੈ, ਰਿਸ਼ਤੇਦਾਰੀਆਂ ਤੇ ਨਿਭਾਉਣੀਆਂ ਪੈਂਦੀਆਂ।
ਹੂੰ
ਇੱਕ ਦਿਨ ਆਪਾਂ ਪ੍ਰੋਗਰਾਮ ਰਿਸ਼ਤੇਦਾਰੀਆਂ ਦੇ ਵੀ ਕੀਤਾ ਸੀ, ਪਰ ਉਹਨਾਂ ਰਿਸ਼ਤੇਦਾਰੀਆਂ ਨੂੰ ਇਸ ਲੈਵਲ ਤੱਕ ਨਾ ਲੈ ਕੇ ਜਾਓ ਕਿ ਤੁਹਾਡਾ ਆਪਣਾ ਨੁਕਸਾਨ ਹੋ ਜਾਵੇ।
ਹੂੰ ਹੂੰ
ਠੀਕ ਹੈ ਨਾ? ਮਾਨ ਸਾਹਿਬ ਹੋਰਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ।
ਨਹੀਂ ਕਰਨਾ ਚਾਹੀਦਾ ਬਿਲਕੁਲ। ਸੋ ਬਾਈ ਚੱਲੀਏ ਦੁਆਬੇ ਵੱਲ, ਦੁਆਬਾ ਛੇੜਿਆ ਨਹੀਂ ਹਜੇ। jalandhar ਦੀ ਗੱਲ ਕਰਦੇ ਆ, ਉੱਥੋਂ ਚੰਨੀ ਨੇ, ਰਿੰਕੂ ਨੇ, ਟੀਨੂ ਨੇ ਤੇ ਕੇਪੀ ਨੇ ਤੇ ਬਲਵਿੰਦਰ ਕੁਮਾਰ ਵੀ ਹੈ। ਨਾਮ ਬੜੇ ਰੋਚਕ, ਟੀਨੂ, ਰਿੰਕੂ।
ਬਿਲਕੁਲ। ਦੇਖੋ ਕਰਨ ਜੀ, ਦੁਆਬਾ ਤੁਹਾਡੀ ਕਰਮ ਭੂਮੀ ਵੀ ਆ, ਜਨਮ ਭੂਮੀ ਵੀ ਹੈ।
ਜੀ।
ਤੁਸੀਂ ਆਦਮਪੁਰ ਤੋਂ ਆ ਨਾ ਕਰਤਾਰਪੁਰ ਤੋਂ ਆ ਰਹੇ ਹੋ।
ਜੀ।
ਸੋ ਜਦੋਂ ਆਪਾਂ ਦੁਆਬੇ ਦੀ ਗੱਲ ਨਹੀਂ ਕਰਾਂਗੇ ਤਾਂ ਤੁਸੀਂ ਵੀ ਗੁੱਸਾ ਕਰਨਾ।
ਹਾਂ ਹਾਂ
ਸੋ ਦੁਆਬੇ ਦੀ ਗੱਲ ਤੇ ਆਪਾਂ ਨੂੰ ਕਰਨੀ ਪੈਣੀ ਹੈ।
ਜੀ।
ਪਰ ਕਰਨਜੀਤ, ਮੈਂ ਇੱਥੇ ਇੱਕ ਨਵੀਂ ਚੀਜ਼ ਸੋਚ ਰਿਹਾ ਯਾਰ, ਚੋਣਾਂ ਪੰਜਾਬ ਹੋ ਰਹੀਆਂ ਨੇ, ਪੰਜਾਬ ਕਿੱਥੇ ਹੈ?
ਹੂੰ ਹੂੰ ਬਿਲਕੁਲ।
ਚੋਣਾਂ 'ਚ ਪੰਜਾਬ ਤੇ ਹੈ ਹੀ ਨਹੀਂ।
ਹੂੰ।
ਫਲਾਣੇ ਨੇ ਇਹ ਗੱਲ ਕਹਿਤੀ, ਉਹਨੇ ਆਹ ਕਹਿਤੀ। ਯਾਰ ਪੰਜਾਬ ਕਿੱਥੇ ਆ? ਪੰਜਾਬ ਦੇ ਮੁੱਦੇ ਕਿੱਥੇ ਨੇ? ਅੱਜ ਪੰਜਾਬ ਦੇ ਪੰਜਾਬ ਤੋਂ ਬਿਨਾਂ ਪੰਜਾਬ ਤੋਂ ਬਿਨਾਂ ਕਿਹੜੀ ਸਟੇਟ ਹੈ ਜਿਹਦੀ ਆਪਣੀ ਰਾਜਧਾਨੀ ਨਹੀਂ, ਜਿਹਦੇ ਕੋਲ ਆਪਣਾ ਹਾਈ ਕੋਰਟ ਨਹੀਂ ਹੈ?
ਹੂੰ। ਬਿਲਕੁਲ।
ਕੋਈ ਇੱਦਾਂ ਦਾ ਕਿਹੜੀ ਸਟੇਟ ਆ ਜਿਸ ਦੇ ਬੱਚੇ ਉਸ ਸਟੇਟ ਦੇ ਵਿੱਚ ਨਹੀਂ ਰਹਿਣਾ ਚਾਹ ਰਹੇ, ਪ੍ਰਵਾਸ ਹੋ ਰਿਹਾ ਹੈ ਇਸ ਤਰੀਕੇ ਨਾਲ? ਕਿਹੜਾ ਸਟੇਟ ਹੈ ਜਿੱਥੇ ਇੱਦਾਂ ਨਸ਼ਿਆਂ ਦੇ ਨਾਲ ਨਿਆਣੇ ਮਰ ਰਹੇ ਨੇ?
ਹੂੰ।
ਸੋ ਪੰਜਾਬ ਦੇ ਮੁੱਦਿਆਂ ਤੋਂ ਇਹ ਜਿਹੜੀ ਚੋਣ ਆ ਨਾ, ਉਹ ਪਾਸੇ ਹੋ ਕੇ ਹੋ ਰਹੀ ਹੈ।
ਹੂੰ।
ਪਹਿਲੀ ਗੱਲ ਤਾਂ ਪੋਲੀਟੀਸ਼ੀਅਨਸ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਇਸ ਨੂੰ ਪੰਜਾਬ ਪਰ ਲੈ ਕੇ ਆਉਣਾ ਪਏਗਾ।
ਹੂੰ। ਹੂੰ।
ਉਸ ਤੋਂ ਬਾਅਦ ਗੱਲ ਕਰਦੇ ਹੁਣ ਆਪਾਂ jalandhar ਦੀ।
ਬਿਲਕੁਲ।
jalandhar ਦੇ ਤੁਸੀਂ ਚਾਰ ਪੰਜ ਕੈਂਡੀਡੇਟਾਂ ਦੇ ਨਾਮ ਲਏ।
ਹੂੰ।
ਅੱਜ ਇੱਕ ਗਾਣਾ ਹੁੰਦਾ ਸੀ ਮੇਰਾ ਖਿਆਲ ਕਰ ਜੀ ਤੁਹਾਡੇ ਵਾਲੀ ਪੀੜ੍ਹੀ ਦਾ, ਹੁਣ ਸਾਨੂੰ ਤਾਂ ਉਹ ਗਾਣੇ ਯਾਦ ਵੀ ਨਹੀਂ ਹੈਗੇ, ਉਹ ਤਿਤਲੀਆਂ ਤੁਤਲੀਆਂ ਵਾਲਾ ਵੀ ਕਦੇ ਐਸ ਫੁੱਲ।
ਕਦੇ ਇਸ ਫੁੱਲ ਤੇ, ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ।
ਹਾਂ ਹਾਂ, ਪਰ ਉੱਥੇ ਤਾਂ ਕਈ ਤਿਤਲੀਆਂ ਇੱਦਾਂ ਹੈ ਨੇ ਜਿਹੜੀਆਂ ਰੋਜ਼ ਫੁੱਲ ਬਦਲਦੀਆਂ ਨੇ।
ਹਾਂ,
ਪਹਿਲੀ ਤਿਤਲੀ ਦਾ ਰਿੰਕੂ ਜੀ ਨੇ, ਸੁਸ਼ੀਲ ਜੀ,
ਹੁਣ ਤਾਂ ਫੁੱਲਾਂ ਚੋਂ ਰਸ ਵੀ ਮੁੱਕ ਗਏ।
ਬਸ ਰਸ ਪਤਾ ਨਹੀਂ ਸਾਰਾ ਚੂਸ ਲਿਆ, ਪਤਾ ਨਹੀਂ ਮੁੱਕ ਗਏ। ਅੱਜ ਤੋਂ ਛੇ ਕੁ ਮਹੀਨੇ ਅੱਠ ਕੁ ਮਹੀਨੇ ਪਹਿਲਾਂ ਉਹਨਾਂ ਨੇ ਕਾਂਗਰਸ ਤੋਂ ਛਾਲ ਆਪ ਚ ਮਾਰੀ ਸੀ ਤੇ ਆਪ ਚੋਂ ਹੁਣ BJP ਚ ਛਾਲ ਮਾਰਤੀ, ਉਹ ਵੀ ਤਿਤਲੀ।
BJP. ਹੂੰ।
pawan tinu ਜੀ ਬਸਪਾ ਤੋਂ ਸਟਾਰਟ ਹੁੰਦੇ ਨੇ, Shiromani akali dal ਚ ਆਉਂਦੇ ਨੇ, ਅਕਾਲੀ ਦਲ ਚ ਕਾਫੀ ਲੰਬਾ ਸਮਾਂ ਰਹੇ, ਬਾਰਾਂ ਤੇਰਾਂ ਸਾਲ ਰਹੇ, ਬੜੇ ਅਹੁਦੇ ਮਾਣੇ, ਤੇ ਉਹਨਾਂ ਨੇ ਆਮ ਆਦਮੀ ਪਾਰਟੀ 'ਚ ਛਾਲ ਮਾਰਤੀ, ਉਹ ਵੀ ਤਿਤਲੀ।
ਹਾਂ। ਹਾਂ। ਉਹ ਵੀ ਤਿਤਲੀ।
ਤੇ mahendar singh kp ਨੇ ਸਾਰੀ ਉਮਰ ਕਾਂਗਰਸ 'ਚ ਕੱਢਤੀ, ਉਹਨਾਂ ਦੇ ਪਿਤਾ ਜੀ ਨੇ ਸਾਰੀ ਉਮਰ ਕਾਂਗਰਸ 'ਚ ਕੱਢੀ, ਪੁਰਾਣੇ ਟਕਸਾਲੀ ਕਾਂਗਰਸੀ, ਤੇ ਉਹਨਾਂ ਨੇ Shiromani akali dal 'ਚ ਛਾਲ ਮਾਰਤੀ, ਉਹ ਵੀ ਤਿਤਲੀ।
ਉਹ ਵੀ ਤਿਤਲੀ।
ਤੇ ਰਹਿ ਗਏ ਚੰਨੀ ਸਾਹਿਬ।
ਹੋਰ।
ਜਿਹੜੇ ਚੰਨੀ ਸਾਹਿਬ ਨੇ ਉਹ ਬੇਸਿਕਲੀ ਦੁਆਬੇ ਤੋਂ ਹੈ ਨਹੀਂ,
ਹਾਂ।
ਉਹ ਭਾਵੇਂ ਤਿਤਲੀ ਤਾਂ ਨਹੀਂ ਬਣੇ ਦੂਜੀ ਪਾਰਟੀ 'ਚ ਜਾ ਕੇ, ਉਹ ਦੂਜੀ ਤਿਤਲੀ ਬਣ ਗਏ, ਇੱਕ ਰੀਜਨ ਛੱਡ ਕੇ ਦੂਜੇ ਰੀਜਨ 'ਚ ਚਲੇ ਗਏ।
ਹਾਂ।
ਸੋ ਗੱਲ ਤਾਂ ਉੱਥੇ ਲੜਾਈ ਹੋ ਰਹੀ ਹੈ ਤਿਤਲੀਆਂ ਦੀ, ਤੇ ਇਹਨਾਂ ਤਿਤਲੀਆਂ 'ਚੋਂ ਕਿਹੜਾ ਭਾਰੂ ਪੈਂਦਾ ਇਹ ਅਜੇ ਸਮਾਂ ਲੱਗੇਗਾ।
ਹੂੰ। ਹੂੰ। ਹੂੰ।
ਹੁਣ ਮੈਂ ਥੋੜ੍ਹਾ ਜਿਹਾ ਉੱਥੇ ਦਾ ਇੱਕ ਵਿਸ਼ਲੇਸ਼ਣ ਕਰ ਰਿਹਾ ਸੀ। ਅੱਜ ਇੱਕ ਰਾਣਾ ਹਰਦੀਪ ਸਿੰਘ ਨੇ, ਜਿਹੜੇ ਰਾਣਾ ਗੁਰਜੀਤ ਜੀ ਦੇ ਭਤੀਜਾ ਜੀ ਨੇ, ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਜਦੋਂ sushil rinku ਹੋਰਾਂ ਨੇ ਚੋਣ ਲੜੀ ਸੀ ਆਪ ਵੱਲੋਂ, ਉਹ ਆਪ 'ਚ ਚਲੇ ਗਏ ਤੇ ਅੱਜ ਉਹ ਵੀ ਥੋੜ੍ਹਾ ਜਿਹਾ ਉੜ ਗਏ, ਅੱਜ ਉਹ BJP 'ਚ ਚਲੇ ਗਏ।
ਹੂੰ। ਜੀ। ਹੂੰ। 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 ਹੂੰ।
ਚਲੋ ਮੈਂ ਉਹਨਾਂ ਨੂੰ ਹੁਣ ਤਿਤਲੀ ਤਾਂ ਨਹੀਂ ਕਹਿੰਦਾ, ਕਿਉਂਕਿ ਤਿਤਲੀ ਇਸ ਕਰਕੇ ਨਹੀਂ ਕਹਿੰਦਾ ਕਿ ਉਹਨਾਂ ਨੇ ਕਿਹੜੇ ਕੋਈ ਟਿਕਟ ਲੜਨੀ ਅੱਜ, ਜੋ ਹੁਣ ਪਾਲਾ ਜ਼ਰੂਰ ਬਦਲਿਆ।
ਹੂੰ। ਹੂੰ।
ਜਿੱਥੇ ਤੱਕ ਉਸ ਸੀਟ ਦਾ ਸੰਬੰਧ ਹੈ, ਉੱਥੇ ਇੱਕ ਡੇਰਾ ਬੱਲਾਂ ਪੈਂਦਾ।
ਹੂੰ। ਜੀ।
ਉਸ ਡੇਰੇ ਦਾ ਕਾਫੀ ਜ਼ਿਆਦਾ ਪ੍ਰਭਾਵ ਹੈ।
ਜੀ।
ਉਹ ਡੇਰੇ ਦਾ ਆਸ਼ੀਰਵਾਦ, ਡੇਰੇ ਦਾ ਇਸ਼ਾਰਾ ਕਿੱਧਰ ਨੂੰ ਹੁੰਦਾ, ਕਾਫੀ ਹੱਦ ਤੱਕ jalandhar ਦੀ ਸੀਟ ਉਸ ਦੇ ਉੱਤੇ ਨਿਰਭਰ ਕਰਦੀ ਹੈ।
ਹੂੰ ਹੂੰ
ਜਿਵੇਂ ਚੰਨੀ ਸਾਹਿਬ ਨੇ ਨਾ, ਚੰਨੀ ਸਾਹਿਬ ਹੋਰਾਂ ਨੇ ਜਦੋਂ ਮੁੱਖ ਮੰਤਰੀ ਸੀ, ਉਸ ਡੇਰੇ 'ਚ ਗਏ ਤੇ ਕਾਫੀ ਵੱਡੀ ਗ੍ਰਾਂਟ ਵੀ ਦੇ ਕੇ ਆਏ ਸੀ, ਤੇ ਉੱਥੇ ਦੇ ਜਿਹੜੇ ਸੰਤ ਮਹਾਂਪੁਰਸ਼ ਨੇ ਜਾਂ ਉਹਨਾਂ ਡੇਰੇ ਦੇ ਪ੍ਰਬੰਧਕ ਨੇ, ਉਹਨਾਂ ਨਾਲ ਚੰਨੀ ਸਾਹਿਬ ਹੋਰਾਂ ਦੀ ਵਧੀਆ ਅੰਡਰਸਟੈਂਡਿੰਗ ਹੈ।
ਹੂੰ ਹੂੰ
ਜਿਸ ਤਰੀਕੇ ਨਾਲ ਲੱਗ ਰਿਹਾ ਕਿ ਅਗਰ ਡੇਰਾ ਚੰਨੀ ਸਾਹਿਬ ਹੋਰਾਂ ਨੂੰ ਭੁਗਤ ਗਿਆ ਤਾਂ ਚੰਨੀ ਸਾਹਿਬ ਦਾ ਜਲੰਧਰੋਂ ਲੁਧਿਆਣਾ, ਲੁਧਿਆਣੇ ਤੋਂ ਫਤਿਹਗੜ੍ਹ ਸਾਹਿਬ, ਸ਼ੰਭੂ, ਸ਼ੰਭੂ ਅੰਬਾਲਾ, ਕਰਨਾਲ, ਸਿੱਧਾ ਦਿੱਲੀ ਦਾ ਟਿਕਟ ਬਣਦਾ ਦਿਖਦਾ।
ਹੂੰ ਹੂੰ
ਬਾਕੀ ਭਾਵੇਂ ਹੋਰ ਵੀ ਕੈਂਡੀਡੇਟ ਵਧੀਆ ਨੇ, ਪਰ ਚੰਨੀ ਸਾਹਿਬ ਅੱਜ ਦੇ ਦਿਨ ਦੇ ਵਿੱਚ ਥੋੜ੍ਹਾ ਜਿਹਾ ਉਹਨਾਂ ਤੋਂ ਭਾਰੀ ਚੱਲ ਰਹੇ ਨੇ,
ਹੂੰ ਭਾਰੀ ਚੱਲ ਰਹੇ ਨੇ। ਆਪਾਂ ਵੀ mitti YouTube ਦੇ ਉੱਤੇ ਪੋਲ ਕੀਤਾ ਹੈ ਇੱਕ, ਹੁਣ ਤੱਕ ਕਰੀਬ ਦਸ ਅੱਠ ਦਸ ਹਜ਼ਾਰ ਲੋਕ ਵੋਟ ਪਾ ਚੁੱਕੇ ਨੇ, ਤਾਂ ਸੱਤਰ ਪਰਸੈਂਟ ਤੋਂ ਵੱਧ ਲੋਕ ਹੁਣ ਤੱਕ ਚੰਨੀ ਸਾਹਿਬ ਨੂੰ ਜਲੰਧਰੋਂ ਪਸੰਦ ਕਰ ਰਹੇ ਸੀਗੇ।
ਦੇਖੋ, ਚੰਨੀ ਸਾਹਿਬ ਦਾ ਇੱਕ ਔਰਾ ਤੇ ਹੈਗਾ, ਚੰਨੀ ਸਾਹਿਬ ਦੇ ਵਿੱਚ ਇੱਕ ਖਿੱਚ ਤਾਂ ਹੈਗੀ ਆ। ਇਹ ਵੱਖਰੀ ਗੱਲ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਉਹ ਆਪਣੀ ਹੋਮ ਟਰਫ ਚਮਕੌਰ ਸਾਹਿਬ ਵੀ ਖੋ ਜਾਂਦੇ ਨੇ, ਤੇ ਜਿੱਥੇ ਜਾ ਕੇ ਉਹ ਤਿਤਲੀ ਬਣ ਕੇ ਗਏ ਤੇ ਭਦੌੜ, ਤੇ ਉੱਥੇ ਵੀ ਹਾਰ ਜਾਂਦੇ ਨੇ।
ਹੂੰ ਹੂੰ
ਪਰ ਲੇਕਿਨ ਫਿਰ ਵੀ ਚੰਨੀ ਸਾਹਿਬ ਦਾ ਇੱਕ ਔਰਾ ਏ, ਇੱਕ ਰੋਲ ਹੈ। ਚੰਨੀ ਸਾਹਿਬ ਨੂੰ ਤੁਸੀਂ ਪੰਜਾਬ ਦੀ ਸਿਆਸਤ ਤੋਂ ਮਨਫੀ ਨਹੀਂ ਕਰ ਸਕਦੇ, ਖਾਸ ਕਰਕੇ ਜਿਹੜੀ ਦਲਿਤ ਸਿਆਸਤ ਹੈ ਉਸ 'ਚੋਂ ਚੰਨੀ ਸਾਹਿਬ ਨੂੰ ਮਨਫੀ ਕਰ ਹੀ ਨਹੀਂ ਸਕਦੇ।
ਹੂੰ ਹੂੰ ਕਰ ਹੀ ਨਹੀਂ ਸਕਦੇ ਬਿਲਕੁਲ। ਚੰਨੀ ਸਾਹਿਬ ਤਾਸ਼ ਖੇਡ ਰਹੇ ਨੇ ਅੱਜ ਕੱਲ੍ਹ ਉੱਥੇ ਦੁਆਬੇ 'ਚ jalandhar ਦੀ ਸੀਟ ਤੇ। ਤੁਹਾਨੂੰ ਕੀ ਲੱਗਦਾ ਕਿ ਮਾਰਦੇ ਪਏ ਠੋਲਾ ਜਾਂ ਤਾਸ਼ ਦੇ ਉੱਤੇ ਪੱਤਾ ਜਾਂ ਹੁਕਮ ਦਾ ਪੱਤਾ, ਕਿਹਦਾ ਭਾਰੀ ਪਊ?
ਦੇਖੋ, ਚੰਨੀ ਸਾਹਿਬ 'ਚ ਨਾ ਇੱਕ ਚੱਕਰ ਹੈ, ਉਹ ਜੇ ਨਾ ਪੰਗਿਆਂ 'ਚ ਪੈਣ ਤਾਂ ਚੰਗੇ ਰਹਿਣਗੇ।
ਹਾਂ ਹੂੰ
ਉਹ ਪਿਛਲੇ ਵਾਰੀ ਉਹਨਾਂ ਨੂੰ ਨਾ ਉਹ ਬੱਕਰੀ ਬੁੱਕਰੀ ਵਾਲਾ ਮਾਮਲਾ ਹੋ ਗਿਆ ਸੀ, ਕੋਈ ਚੋਣ ਚੂਣੇ ਵਾਲਾ, ਕੋਈ ਦੌਣਾ ਬੁਣਨੇ ਵਾਲਾ, ਕੋਈ ਮੰਜੇ ਬੁਣਨੇ ਵਾਲਾ, ਕੋਈ ਟੈਂਟ ਲਾਉਣੇ ਵਾਲਾ, ਉਹ ਇਹਦੇ 'ਚ ਟਰੋਲ ਹੋ ਗਏ।
ਹੂੰ
ਤੇ ਮੇਰਾ ਖਿਆਲ ਆ ਵੀ ਉਹਨਾਂ ਨੂੰ ਇਸ ਵਿਵਾਦ ਤੋਂ ਬਚਣਾ ਚਾਹੀਦਾ, ਲੋਕਾਂ ਦੇ ਵਿੱਚ ਆਪਣਾ ਸਿੱਧਾ ਸਾਦਾ ਪ੍ਰਚਾਰ ਕਰਨਾ ਚਾਹੀਦਾ, ਪੰਜਾਬ ਦੇ ਮੁੱਦੇ ਲੈ ਕੇ ਜਾਣੇ ਚਾਹੀਦੇ ਨੇ, ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਚਾਹੀਦੀ ਹੈ, ਜਿਹੜੇ ਬੇਸਿਕ ਧਰਤੀ ਵਾਲੇ ਮੁੱਦੇ ਨੇ।
ਹਾਂ ਹਾਂ ਹੂੰ
ਮੈਂ jalandhar ਵਾਸਤੇ ਕੀ ਕਰ ਸਕਦਾ, ਮੈਂ ਪੰਜਾਬ ਵਾਸਤੇ ਕੀ ਕਰ ਸਕਦਾ।
ਹੂੰ
ਜੇ ਚੰਨੀ ਸਾਹਿਬ ਇਹਨਾਂ ਮੁੱਦਿਆਂ ਦੇ ਉੱਤੇ ਆਪਣੇ ਆਪ ਨੂੰ ਕਨਸੈਂਟਰੇਟ ਕਰਨਗੇ ਤਾਂ ਇਹ ਉਹਨਾਂ ਵਾਸਤੇ ਵਧੀਆ ਰਹੇਗਾ।
ਵਧੀਆ ਰਹੇਗਾ। ਬਾਈ ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਸੋ ਬਾਈ ਹਰਵਿੰਦਰ, jalandhar ਦੀ ਗੱਲ ਕੀਤੀ, jalandhar ਸਾਡੀ ਵੀ ਸੀਟ ਆ ਕਿਉਂਕਿ ਕਰਤਾਰਪੁਰ ਆਉਂਦੇ ਆ ਤੇ ਕਰਤਾਰਪੁਰ ਨੂੰ ਸੀਟ jalandhar, ਜੋ ਐਨਾਲਾਈਜ਼ ਕੀਤਾ ਲਗਭਗ ਸਾਨੂੰ ਲੱਗਦਾ ਕਿ ਬਿਲਕੁਲ ਠੀਕ ਤੁਸੀਂ ਜਿਹੜੇ ਫੈਕਟਸ ਦਿੱਤੇ ਨੇ। ਸੋ ਮਾਨ ਸਾਹਿਬ ਦੀ ਗੱਲ ਕੀਤੀ, ਜੋ ਉਹਨਾਂ ਨੇ ਬਿਆਨ ਦਿੱਤਾ ਉਸ ਤੇ ਵਿਵਾਦ ਬਣਿਆ ਹੋਇਆ, ਕਿਉਂਕਿ ਚੋਣਾਂ ਦੇ ਦਿਨ ਲਾਗੇ ਆ ਰਹੇ, ਤਿਲਕਣਬਾਜ਼ੀ ਦੀ ਖੇਡ ਹੈ, ਨਿੱਕੀ ਮੋਟੀ ਗੱਲ ਨੇ ਤੁਹਾਨੂੰ ਉੱਪਰ ਲੈ ਜਾਣਾ ਹੈ, ਥੱਲੇ ਸਿੱਟ ਦੇਣਾ ਹੈ। ਸੋ ਨਿਗਾਹ ਬਣਾ ਕੇ ਰੱਖੋ ਚੋਣਾਂ ਦੇ ਉੱਤੇ, ਦਿਲਚਸਪੀ ਵੀ ਵਧਾਓ, ਕਿਉਂਕਿ ਆਮ ਲੋਕ ਆਮ ਤੌਰ ਤੇ ਆਪਾਂ ਕਹਿ ਦਿੰਦੇ ਕਿ ਚੋਣਾਂ 'ਚ ਸਾਡੀ ਦਿਲਚਸਪੀ ਨਹੀਂ, ਵੀ ਮੈਨੂੰ ਨਹੀਂ ਪਸੰਦ, ਪਰ ਆਹ ਜਿਹੜੇ ਕੁਛ ਦਿਨ ਨੇ ਤੁਸੀਂ ਜਾਗ ਗਏ, ਵੋਟ ਪਾ ਗਏ, ਤਾਂ ਅਗਲੇ ਪੰਜ ਸਾਲ ਤੁਹਾਡੇ ਭਵਿੱਖ ਦਾ ਸਵਾਲ ਹੈ। ਇਸ ਕਰਕੇ ਦਿਲਚਸਪੀ ਲਓ ਚੋਣਾਂ 'ਚ, ਚੰਗੇ ਉਮੀਦਵਾਰ ਨੂੰ ਚੁਣੋ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ, ਫਿਰ ਮਿਲਦੇ ਹਾਂ।